ਚਾय ਵਾਹਿਗੁਰੂ ਚਾय, ਅਦਰਕ ਲਾਚੀ ਸੌਂਫ ਵਾਲੀ ਚਾय। ਆਜੋ ਬਾਬਾ ਜੀ, ਆਜੋ ਆਜੋ ਆਜੋ। ਲਿਆਓ ਜੀ, ਲਿਆਓ ਬਾਬਾ ਜੀ, ਥੱਲੇ ਲਿਆਓ।
ਦੇਖੋ ਜੀ, ਬਹੁਤ ਹੀ ਵਧੀਆ ਦੇਸੀ ਜੁਗਾੜ ਲਾਇਆ ਹੋਇਆ ਚਾਹ ਦਾ ਹਰਿਆਣੇ ਵਾਲੇ ਬਾਈਆਂ ਦਾ। ਬਹੁਤ ਹੀ ਵਧੀਆ ਸੇਵਾ ਕਰ ਰਹੇ ਨੇ ਵੀਰ ਮੇਰੇ। ਚਾਹ, ਗਰਮਾ ਗਰਮ ਚਾਹ ਕਿਸਾਨ ਵੀਰਾਂ ਦੇ ਲਈ, ਚੱਲਦੀ ਹੋਈ ਭੱਠੀ।
ਲੈ ਬਾਬਾ ਜੀ, ਮੈਨੂੰ ਫੜਾ ਦਿਓ, ਮੈਂ ਫੜਾ ਲਿਆ ਤੁਹਾਨੂੰ।
ਗਰਮ ਚਾਹ ਦੇ ਲਈ ਬਹੁਤ ਹੀ ਵਧੀਆ ਸੇਵਾ, ਗਰਮਾ ਗਰਮ ਚਾਹ ਵੀਰਾਂ ਦੀ। ਭੱਠੀ ਲਗਾਤਾਰ ਚੱਲ ਰਹੀ ਹੈ ਚੱਲਦੇ ਟਰੈਕਟਰ ਦੇ ਨਾਲ ਨਾਲ। ਹਰਿਆਣੇ ਵਾਲੇ ਬਾਈਆਂ ਦਾ ਬਹੁਤ ਹੀ ਵਧੀਆ ਸਾਥ ਦੇ ਰਹੇ ਨੇ।
ਹਾਂਜੀ ਹਾਂ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹੁੰਚੇ ਹਾਂ ਜੀ ਆਪਾਂ ਵੀ ਸ਼ੰਭੂ ਬਾਰਡਰ 'ਤੇ, ਹੋ ਗਏ ਜੀ ਦੋ ਤਿੰਨ ਦਿਨ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸ਼ੰਭੂ ਬਾਰਡਰ 'ਤੇ ਪਹੁੰਚੋ, ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਜੇ ਕਿਸਾਨ ਅੰਨ ਉਗਾਉਂਦੇ ਨੇ ਤਾਂ ਸਾਰੇ ਖਾਂਦੇ ਨੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਸ਼ੰਭੂ ਬਾਰਡਰ 'ਤੇ ਪਹੁੰਚੋ ਵੱਧ ਤੋਂ ਵੱਧ। ਕਿਸਾਨ ਜਥੇਬੰਦੀਆਂ ਨੂੰ ਵੀ ਭਾਈ ਵੱਧ ਹਰੀ ਜਿਹੜੀ ਮਰਜ਼ੀ ਜਥੇਬੰਦੀ ਆ, ਆਪਾਂ ਨੂੰ ਤਾਂ ਕਿਸਾਨ ਦਾ ਕਿਸਾਨ ਦਾ ਸਾਥ ਦੇਣਾ ਚਾਹੀਦਾ। ਅਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਕੱਠ ਕਰੋ, ਵੱਧ ਤੋਂ ਵੱਧ ਪਹੁੰਚੋ। ਅਤੇ ਬਹੁਤ ਇੱਥੇ ਬਹੁਤ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਅਤੇ ਬਹੁਤ ਟਾਈਮ ਹੋ ਗਿਆ ਜੀ ਕਿਸਾਨਾਂ ਨੂੰ ਬੈਠੇ ਨੂੰ। ਵੱਧ ਤੋਂ ਵੱਧ ਪਹੁੰਚੋ ਜੀ ਸਾਰੇ ਕਿਸਾਨ ਭਰਾ ਜੀ।